ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਨਿਆਰੀ ਹੈ ਜੀ। ਜਿਹੜਾ ਵੀ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਆਉਂਦਾ ਹੈ, ਉਸ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦੇ ਹਨ। ਉਹਨਾਂ ਨੂੰ ਕਦੇ ਵੀ ਖਾਲੀ ਨਹੀਂ ਮੋੜਿਆ। ਇੱਕ ਵਾਰ ਦੀ ਘਟਨਾ ਹੈ ਕਿ ਇੱਕ ਬੱਚੀ ਦਾ ਕਿਤੇ ਰਿਸ਼ਤਾ ਨਹੀਂ ਸੀ ਹੋ ਰਿਹਾ। ਜੇਕਰ ਰਿਸ਼ਤਾ ਹੋ ਜਾਂਦਾ ਸੀ ਤਾਂ ਨੇਪਰੇ ਨਹੀਂ ਸੀ ਚੜ੍ਹਦਾ। ਬੱਚੀ ਤੇ ਉਸਦੇ ਮਾਤਾ-ਪਿਤਾ ਬਹੁਤ ਪਰੇਸ਼ਾਨ ਸਨ। ਘਰ ਵਿੱਚ ਉਦਾਸੀ ਦੇਖ ਕੇ ਬੱਚੀ ਦੇ ਮਾਤਾ-ਪਿਤਾ ਨੇ ਘੁੰਮਣ ਜਾਣ ਦਾ ਪ੍ਰੋਗਰਾਮ ਬਣਾਇਆ ਤਾਂ ਕਿ ਬੱਚੀ ਦਾ ਮਨ ਹੋਰ ਹੋ ਜਾਵੇ। ਬੱਚੀ ਤੇ ਉਸਦੇ ਮਾਤਾ-ਪਿਤਾ ਸ਼ਿਮਲੇ ਵੱਲ ਘੁੰਮਣ ਚਲੇ ਜਾਂਦੇ ਨੇ। ਉੱਥੇ ਜਾ ਕੇ ਬੱਚੀ ਦੀ ਮਾਂ ਦੀ ਨਜ਼ਰ ਬਾਜ਼ਾਰ ਵਿੱਚ ਇੱਕ ਦੁਕਾਨ 'ਤੇ ਪੈਂਦੀ ਹੈ। ਦੁਕਾਨ ਦੇ ਅੱਗੇ ਲਿਖਿਆ ਸੀ ਕਿ ਹੱਥ ਦਿਖਾਓ ਤੇ ਭਵਿੱਖ ਜਾਣ ਲਓ। ਬੱਚੀ ਦੀ ਮਾਂ ਨੇ ਬੱਚੀ ਦੇ ਪਿਤਾ ਨਾਲ ਸਲਾਹ ਕੀਤੀ ਕਿ ਆਪਾਂ ਵੀ ਆਪਣੀ ਬੱਚੀ ਦੇ ਭਵਿੱਖ ਬਾਰੇ ਪੁੱਛਦੇ ਹਾਂ ਕਿ ਰਿਸ਼ਤੇ ਤਾਂ ਬਹੁਤ ਆਉਂਦੇ ਨੇ, ਪਰ ਨੇਪਰੇ ਕੋਈ ਕਿਉਂ ਨਹੀਂ ਚੜ੍ਹਦਾ। ਤਾਂ ਬੱਚੀ ਦਾ ਪਿਤਾ ਇਹ ਚੀਜ਼ਾਂ ਨੂੰ ਨਹੀਂ ਮੰਨਦਾ ਸੀ। ਉਹ ਕਹਿਣ ਲੱਗਾ, ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ, ਮੈਂ ਗੁਰੂ ਸਾਹਿਬ ਨੂੰ ਮੰਨਦਾ ਹਾਂ, ਇਹ ਸਾਰੇ ਪਖੰਡ ਹਨ। ਬੱਚੀ ਦੀ ਮਾਂ ਕਹਿਣ ਲੱਗੀ, ਮੰਨਣ ਨੂੰ ਤਾਂ ਮੈਂ ਵੀ ਨਹੀਂ ਮੰਨਦੀ, ਪਰ ਤੁਹਾਨੂੰ ਕਹਿ ਰਹੀ ਹਾਂ, ਇੱਕ ਵਾਰ ਪੁੱਛਦੇ ਹਾਂ, ਆਪਾਂ ਮੰਨਣਾ ਥੋੜ੍ਹੀ ਆ ਕਿਸੇ ਨੂੰ, ਚਲੋ ਆਪਾਂ ਚੱਲਦੇ ਹਾਂ। ਚਲੋ ਘਰ ਵਾਲੀ ਨੇ ਆਪਣੇ ਘਰ ਵਾਲੇ ਨੂੰ ਮਨਾ ਲਿਆ। ਪੰਡਤ ਨੇ ਬੱਚੀ ਦਾ ਹੱਥ ਤੇ ਮਸਤਕ ਵੇਖਿਆ ਤੇ ਕਿਹਾ ਕਿ ਇਸ ਬੱਚੀ ਦਾ ਰਿਸ਼ਤਾ ਤਾਂ ਹੋਣਾ ਛੱਡੋ, ਇਸ ਬੱਚੀ ਦੇ ਕਰਮਾਂ ਵਿੱਚ ਤਾਂ ਬਾਰੀ ਹੈ ਨਹੀਂ, ਇਸ ਬੱਚੀ ਦਾ ਰਿਸ਼ਤਾ ਕਦੇ ਨਹੀਂ ਹੋ ਸਕਦਾ। ਇਸ ਜਨਮ ਤਾਂ ਕੀ, ਅਗਲੇ ਸੱਤ ਜਨਮਾਂ ਤੱਕ ਇਸ ਦਾ ਰਿਸ਼ਤਾ ਨਹੀਂ ਹੋ ਸਕਦਾ। ਇਹ ਗੱਲ ਸੁਣ ਕੇ ਉਹਨਾਂ ਨੂੰ ਪਹਿਲਾਂ ਨਾਲੋਂ ਵੀ ਉਦਾਸ ਹੋ ਗਏ। ਹੁਣ ਉਹਨਾਂ ਨੂੰ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ, ਨਾ ਕੋਈ ਤਿਉਹਾਰ, ਨਾ ਕੋਈ ਸ਼ਿਮਲਾ। ਉਹ ਬਹੁਤ ਪਰੇਸ਼ਾਨ ਹੋ ਗਏ ਤੇ ਉੱਥੋਂ ਤੁਰ ਪਏ। ਅੰਮ੍ਰਿਤਸਰ ਦੀ ਧਰਤੀ 'ਤੇ ਜਦੋਂ ਬੱਸ ਤੋਂ ਉਤਰੇ ਤਾਂ ਤਿੰਨੋਂ ਬਹੁਤ ਉਦਾਸ ਸਨ। ਜਦੋਂ ਕਹਿੰਦੇ ਬੰਦੇ ਦੇ ਭਾਗ ਜਾਗਦੇ ਨੇ ਤਾਂ ਕੋਈ ਨਾ ਕੋਈ ਰੱਬੀ ਰੂਹ ਮਿਲ ਹੀ ਜਾਂਦੀ ਆ। ਉਹ ਜਦੋਂ ਬੱਸ 'ਚੋਂ ਉਤਰੇ ਤਾਂ ਉੱਥੇ ਬੱਚੀ ਦੇ ਪਿਤਾ ਦਾ ਕੋਈ ਪੁਰਾਣਾ ਦੋਸਤ ਮਿਲ ਗਿਆ। ਉਹ ਉਹਨੂੰ ਮਿਲ ਕੇ ਬਹੁਤ ਖੁਸ਼ ਹੋਇਆ। ਉਸਨੇ ਪੁੱਛਿਆ, ਭਰਾਵਾ, ਤੁਸੀਂ ਸਾਰੇ ਇੰਨੇ ਦੁਖੀ ਦੁੱਖ ਕਿਉਂ? ਤੁਹਾਡੇ ਚਿਹਰੇ ਕਿਉਂ ਲਟਕੇ ਹੋਏ ਨੇ? ਮੈਨੂੰ ਦੱਸੋ ਤਾਂ ਸਹੀ ਕੀ ਗੱਲ ਹੈ? ਬੱਚੀ ਦਾ ਪਿਤਾ ਕਹਿਣ ਲੱਗਾ, ਅਸੀਂ ਆਪਣੀ ਬੱਚੀ ਦਾ ਕਈ ਵਾਰ ਰਿਸ਼ਤਾ ਕੀਤਾ, ਪਰ ਕੋਈ ਵੀ ਨੇਪਰੇ ਨਹੀਂ ਚੜ੍ਹਦਾ। ਜੇ ਹੋ ਵੀ ਜਾਂਦਾ ਤਾਂ ਟੁੱਟ ਜਾਂਦਾ। ਇਸ ਗੱਲ ਕਰਕੇ ਅਸੀਂ ਬਹੁਤ ਪਰੇਸ਼ਾਨ ਹਾਂ। ਇਸ ਕਰਕੇ ਅਸੀਂ ਸ਼ਿਮਲੇ 'ਚ ਘੁੰਮਣ ਚਲੇ ਗਏ ਤਾਂ ਕਿ ਬੱਚੀ ਦਾ ਮਨ ਸ਼ਾਇਦ ਹੋਰ ਹੋ ਜਾਵੇ, ਪਰ ਉੱਥੇ ਜਾ ਕੇ ਅਸੀਂ ਹੋਰ ਪਰੇਸ਼ਾਨ ਹੋ ਗਏ। ਦੋਸਤ ਨੇ ਉੱਥੇ ਦੀ ਪਰੇਸ਼ਾਨੀ ਬਾਰੇ ਪੁੱਛਿਆ ਤਾਂ ਬੱਚੀ ਦੇ ਪਿਤਾ ਨੇ ਕਿਹਾ, ਅਸੀਂ ਉੱਥੇ ਇੱਕ ਪੰਡਿਤ ਨੂੰ ਬੱਚੀ ਦਾ ਹੱਥ ਦਿਖਾਇਆ ਸੀ ਤੇ ਪੰਡਿਤ ਨੇ ਇਸ ਬੱਚੀ ਦੇ ਨੇ ਕਿਹਾ ਕਿ ਇਸ ਬੱਚੀ ਦੇ ਕਰਮਾਂ ਵਿੱਚ ਤਾਂ ਬਾਰੀ ਹੈ ਨਹੀਂ, ਅਗਲੇ ਸੱਤ ਜਨਮਾਂ ਤੱਕ ਇਸ ਦਾ ਵਿਆਹ ਨਹੀਂ ਹੋ ਸਕਦਾ। ਇਹ ਗੱਲ ਸੁਣ ਕੇ ਅਸੀਂ ਤਿੰਨੋਂ ਬਹੁਤ ਪਰੇਸ਼ਾਨ ਹਾਂ ਕਿ ਕੀ ਬਣੂਗਾ। ਉਹ ਜਿਹੜਾ ਦੋਸਤ ਦੋਸਤ ਸੀ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ, ਬਾਬਾ ਸ਼ਹੀਦਾਂ ਤੋਂ ਹੁਣੇ ਹੋ ਕੇ ਹੀ ਆਇਆ ਸੀ। ਉਸਨੇ ਕਿਹਾ, ਤੁਸੀਂ ਵਹਿਮਾਂ ਭਰਮਾਂ ਵਿੱਚ ਨਾ ਪਵੋ, ਬਾਬਾ ਦਾ ਦੀਪ ਸਿੰਘ ਜੀ ਦੇ ਦਰ 'ਤੇ ਮੱਥਾ ਟੇਕੋ, ਬਾਬਾ ਦੀਪ ਸਿੰਘ ਜੀ ਤੁਹਾਡੇ ਸਾਰੇ ਕਾਰਜ ਆਪ ਸੰਪੂਰਨ ਕਰ ਦੇਣਗੇ।
ਤੇ ਜੋ ਜਨ ਤੁਮਰੇ ਭਗਤ ਕਰੰਤੇ ਤਿਨਕੇ ਕਾਜ ਸਵਾਰਤਾ। ਉਸਨੇ ਬੱਚੀ ਨੂੰ ਕਿਹਾ, ਮੇਰੀ ਇੱਕ ਗੱਲ ਮੰਨੇਗੀ ਪੁੱਤਰ? ਕਹਿੰਦੀ, ਹਾਂਜੀ। ਬੱਚੀ ਨੇ ਕਿਹਾ, ਹਾਂਜੀ ਅੰਕਲ ਜੀ ਦੱਸੋ। ਤੂੰ ਇੱਦਾਂ ਕਰਨਾ ਕਿ ਇਸ਼ਨਾਨ ਕਰਕੇ ਦਰਬਾਰ ਸਾਹਿਬ ਮੱਥਾ ਟੇਕਣਾ, ਦਰਬਾਰ ਸਾਹਿਬ ਤੋਂ ਫਿਰ ਜਾ ਕੇ ਬਾਬਾ ਜੀ ਦੇ ਦਰ 'ਤੇ ਨਮਸਕਾਰ ਕਰਨੀ ਹੈ ਅਤੇ ਮੱਥਾ ਟੇਕਣਾ ਅਤੇ ਫਿਰ ਸੁਖਮਨੀ ਸਾਹਿਬ ਦੇ ਪਾਠ ਜਿੰਨੇ ਵੀ ਤੂੰ ਕਰ ਸਕਦੀ ਹੈ ਰੋਜ਼ਾਨਾ ਕਰਨੇ, ਇੱਕ ਦਿਨ ਵੀ ਤੂੰ ਨਾਗਾ ਨਹੀਂ ਪਾਉਣਾ, ਰੋਜ਼ ਝਾੜੂ ਲਾਉਣਾ, ਪੋਚਾ ਲਾਉਣਾ ਅਤੇ ਲੰਗਰ ਵਿੱਚ ਸੇਵਾ ਕਰਨੀ ਹੈ। ਜਿੱਥੇ ਵੀ ਤੈਨੂੰ ਸੇਵਾ ਮਿਲੇ ਤਾਂ ਉੱਥੇ ਹੀ ਸੇਵਾ 'ਚ ਲੱਗੇ ਰਹਿਣਾ। ਕਹਿੰਦੇ ਬੱਚੀ ਨੇ ਮਨ ਬਣਾ ਲਿਆ ਅਤੇ ਪਿਤਾ ਨੂੰ ਕਹਿਣ ਲੱਗੀ, ਜਿੱਥੇ ਆਪਾਂ ਐਨਾ, ਪਿਤਾ ਜੀ ਮੇਰੀ ਇੱਕ ਗੱਲ ਮੰਨੋਗੇ? ਜਿੱਥੇ ਆਪਾਂ ਐਨਾ ਘੁੰਮ ਲਏ, ਉੱਥੇ ਮੇਰੇ 'ਤੇ ਇੱਕ ਅਹਿਸਾਨ ਹੋਰ ਕਰ ਦਿਓ। ਮੈਂ ਇੱਕ ਮਹੀਨਾ ਇੱਥੇ ਹੀ ਰਹਿਣਾ ਚਾਹੁੰਦੀ ਹਾਂ, ਮੈਨੂੰ ਕਮਰੇ ਦਾ ਪ੍ਰਬੰਧ ਕਰ ਦਿਓ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਦੇ ਦਰ 'ਤੇ ਸੇਵਾ ਹੀ ਕਰਨਾ ਚਾਹੁੰਦੀ ਹਾਂ। ਕਹਿੰਦੇ ਉਸ ਬੱਚੀ ਨੇ ਦਿਨ ਰਾਤ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਖਾਣਾ ਪੀਣਾ ਸੌਣਾ ਸਭ ਭੁੱਲ ਗਈ। ਕਦੇ ਬਰਤਨ ਮਾਂਜਣੇ, ਲੰਗਰ ਪਕਾਉਣਾ, ਲੰਗਰ ਵਰਤਾਉਣਾ, ਸਾਰਾ ਦਿਨ ਸੇਵਾ ਕਰਦੀ ਰਹਿੰਦੀ। ਫਿਰ ਜਦੋਂ ਖੰਡੇ ਵਾਲਾ ਬਾਪੂ ਖੁਸ਼ ਹੋ ਗਿਆ ਅਤੇ ਐਨੀ ਐਨ ਇੱਕੀ ਦਿਨ ਬਤੀਤ ਹੋ ਗਏ ਅਤੇ ਬਾਈਵੇਂ ਦਿਨ ਉੱਥੇ ਇੱਕ ਪਰਿਵਾਰ ਆਇਆ। ਉਹਨਾਂ ਨੇ ਬੱਚੀ ਦਾ ਚਿਹਰਾ ਵੇਖਿਆ ਅਤੇ ਸੇਵਾ ਭਾਵਨਾ ਕਰਦਿਆਂ ਵੇਖਿਆ ਤਾਂ ਉਹ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਬੱਚੀ ਦੇ ਮਾਤਾ ਪਿਤਾ ਨਾਲ ਮੇਲ ਕੀਤਾ ਅਤੇ ਕਿਹਾ ਕਿ ਅਸੀਂ ਆਪਣੇ ਸੁਪੁੱਤਰ ਲਈ ਇਸ ਬੱਚੀ ਦਾ ਰਿਸ਼ਤਾ ਮੰਗਦੇ ਹਾਂ। ਜਿਸ ਬੱਚੀ ਦਾ ਕਿਤੇ ਰਿਸ਼ਤਾ ਹੋ ਨਹੀਂ ਰਿਹਾ ਸੀ, ਖੰਡੇ ਵਾਲੇ ਬਾਪੂ ਨੇ ਕਿਰਪਾ ਕਰ ਦਿੱਤੀ, ਆਪ ਮੰਗ ਕੇ ਰਿਸ਼ਤਾ ਲਿਆ। ਬੱਚੀ ਦੇ ਮਾਂ-ਬਾਪ ਬਹੁਤ ਖੁਸ਼ ਹੋਏ। ਜਦੋਂ ਰਿਸ਼ਤਾ ਪੱਕਾ ਹੋ ਗਿਆ ਤਾਂ ਮੁੰਡੇ ਦੇ ਮਾਂ-ਬਾਪ ਕਹਿਣ ਲੱਗੇ, ਅਸੀਂ ਬੱਚੀ ਨੂੰ ਨਾਲ ਹੀ ਕੈਨੇਡਾ ਲੈ ਕੇ ਜਾਣਾ। ਵਿਆਹ ਵੀ ਹੋ ਗਿਆ, ਬੱਚੀ ਕੈਨੇਡਾ ਵੀ ਚਲੀ ਗਈ। ਜਦੋਂ ਪੰਜ ਚਾਰ ਸਾਲ ਬਾਅਦ ਵਾਪਸ ਪਰਤੀ ਤਾਂ ਉਸਦੇ ਦੋ ਬੇਟੇ ਸਨ ਅਤੇ ਆ ਕੇ ਆਪਣੇ ਪਿਤਾ ਜੀ ਨੂੰ ਕਹਿਣ ਲੱਗੀ, ਜਦੋਂ ਵਾਪਸ ਆਈ ਤਾਂ ਆਪਣੇ ਪਿਤਾ ਜੀ ਨੂੰ ਕਹਿੰਦੀ, ਮੈਂ ਬਾਬਾ ਜੀ ਦੇ ਦਰ 'ਤੇ ਤੇ ਨਮਸਕਾਰ ਕਰ ਲਈ ਹੈ ਅਤੇ ਮੈਂ ਦਰਬਾਰ ਸਾਹਿਬ ਅਤੇ ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਆਈ ਹਾਂ ਅਤੇ ਹੁਣ ਮੈਂ ਉਸੇ ਟੂਰ 'ਤੇ ਜਾਣਾ ਚਾਹੁੰਦੀ ਹਾਂ ਜਿਵੇਂ ਜਿੱਥੇ ਆਪਾਂ ਪਹਿਲਾਂ ਗਏ ਸੀ ਸ਼ਿਮਲੇ। ਮਾਤਾ ਪਿਤਾ ਨੇ ਕਿਹਾ, ਠੀਕ ਹੈ ਪੁੱਤਰ, ਜੇ ਤੇਰੀ ਇਹੀ ਇੱਛਾ ਤਾਂ ਚਲੇ ਜਾਂਦੇ ਹਾਂ। ਸਾਰੀ ਫੈਮਿਲੀ ਨੇ ਤਿਆਰੀ ਕਰ ਲਈ ਸ਼ਿਮਲੇ ਜਾਣ ਦੀ ਅਤੇ ਸ਼ਿਮਲੇ ਪਹੁੰਚ ਗਏ। ਸਵੇਰੇ ਉੱਠੇ ਅਤੇ ਬੱਚੀ ਨੇ ਸਾਦਾ ਜਿਹਾ ਸੂਟ ਪਾ ਲਿਆ ਅਤੇ ਮਾਤਾ ਪਿਤਾ ਨੂੰ ਕਹਿੰਦੀ, ਤੁਸੀਂ ਮੇਰੇ ਬੱਚਿਆਂ ਨੂੰ ਪਿਛਾਂਹ ਕਰਕੇ ਰੱਖਣਾ ਅਤੇ ਮੈਂ ਅੱਗੇ ਇਕੱਲੀ ਹੀ ਜਾਵਾਂਗੀ। ਕਹਿੰਦੇ ਜਦ ਉਹ ਬੱਚੀ ਉਸੇ ਪੰਡਤ ਦੀ ਦੁਕਾਨ 'ਤੇ ਗਈ ਪੰਡਿਤ ਨੂੰ ਹੱਥ ਦਿਖਾਉਣ, ਤਾਂ ਉਸ ਪੰਡਤ ਨੇ ਬੱਚੀ ਨੂੰ ਦੇਖ ਕੇ ਦੂਰੋਂ ਹੀ ਰੌਲਾ ਪਾ ਦਿੱਤਾ ਕਿ ਚਲੀ ਜਾ ਮੇਰੇ ਪਿੱਛੇ ਚ ਚਲੀ ਜਾ ਪਿੱਛੇ ਚਲੀ ਜਾ, ਇਹਨਾਂ ਨੂੰ ਤਾਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਤੁਹਾਡੀ ਧੀ ਦਾ ਵਿਆਹ ਨਹੀਂ ਹੋਣਾ, ਤੁਸੀਂ ਫੇਰ ਆ ਗਏ। ਉਹ ਬੱਚੀ ਉੱਥੇ ਹੀ ਖੜ੍ਹੀ ਰਹੀ।
ਐਨੇ ਨੂੰ ਉਸਦਾ ਪਿਤਾ ਆਇਆ, ਉਸਨੇ ਬੱਚੀ ਦੇ ਪੁੱਤਰ ਨੂੰ ਟੇਬਲ 'ਤੇ ਬਿਠਾ ਦਿੱਤਾ ਤੇ ਮਾਤਾ ਆਈ ਤਾਂ ਉਸਨੇ ਦੂਸਰੇ ਪੁੱਤਰ ਨੂੰ ਵੀ ਉਸੇ ਟੇਬਲ 'ਤੇ ਬਿਠਾ ਦਿੱਤਾ। ਪੰਡਿਤ ਕਹਿੰਦਾ, ਇਹ ਕੀ ਆ? ਕਹਿੰਦੇ, ਪੰਡਤ ਜੀ, ਤੁਸੀਂ ਤਾਂ ਕਹਿੰਦੇ ਸੀ ਇਸ ਬੱਚੀ ਦਾ ਸੱਤ ਜਨਮ ਤੱਕ ਵਿਆਹ ਨਹੀਂ ਹੋ ਸਕਦਾ। ਪੰਡਿਤ ਕਹਿੰਦਾ, ਇਹ ਬੱਚੇ ਕਿਹਦੇ ਨੇ, ਇਹਨਾਂ ਨੂੰ ਚੁੱਕੋ। ਤੇ ਮਾਤਾ ਪਿਤਾ ਨੇ ਕਿਹਾ, ਇਹ ਸਾਡੀ ਧੀ ਦੇ ਬੱਚੇ ਨੇ, ਦੋ ਪੁੱਤਰ ਹੋਏ ਨੇ ਤੇ ਇਸ ਦਾ ਵਿਆਹ ਵੀ ਕੈਨੇਡਾ ਦੇ ਵਿੱਚ ਹੋਇਆ। ਪੰਡਿਤ ਹੈਰਾਨ ਰਹਿ ਗਿਆ ਕਿ ਇਹ ਕਿਵੇਂ ਹੋ ਸਕਦਾ। ਕਹਿੰਦਾ, ਮੇਰੀ ਅੱਜ ਤੱਕ ਕੋਈ ਕਹੀ ਹੋਈ ਗੱਲ ਕਦੇ ਗਲਤ ਨਹੀਂ ਹੋਈ, ਜ਼ਰੂਰ ਤੁਹਾਡੇ 'ਤੇ ਕੋਈ ਬਖਸ਼ਿਸ਼ ਹੋ ਗਈ ਹੈ, ਉਹ ਵੀ ਅਕਾਲ ਪੁਰਖ ਦੀ। ਉਸਨੇ ਰੇਖ ਵਿੱਚ ਮੇਖ ਮਾਰ ਦਿੱਤੀ ਹੈ ਤੇ ਜਿਸ ਦੀ ਸੇਵਾ ਦਾ ਫਲ ਤੁਹਾਨੂੰ ਮਿਲਿਆ। ਕਹਿੰਦੇ ਫਿਰ ਉਸ ਪੰਡਿਤ ਨੂੰ ਜਦੋਂ ਸਾਰੀ ਵਾਰਤਾ ਦੱਸੀ ਤਾਂ ਉਹ ਹੈਰਾਨ ਹੋ ਗਿਆ ਤੇ ਕਹਿੰਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ ਹੈ ਤੁਹਾਡੇ 'ਤੇ। ਫਿਰ ਉਹ ਪੰਡਿਤ ਕਹਿੰਦਾ, ਸ਼ਹੀਦਾਂ ਅੱਗੇ ਤਾਂ ਮੇਰਾ ਵੀ ਸੀਸ ਝੁਕਦਾ, ਉਹਨਾਂ ਦਾ ਕਿਹਾ ਤਾਂ ਦਰਗਾਹੇ ਚੱਲਦਾ, ਉਹ ਤਾਂ ਪੁੱਠੇ ਲੇਖ ਵੀ ਸਿੱਧੇ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦੇ ਹੱਥ ਵਿੱਚ ਜਿਹੜਾ ਖੰਡਾ ਹੈ ਉਹ ਅਠਾਰਾਂ ਸੇਰ ਦਾ ਹੈ। ਐਡੀ ਕਿਰਪਾ ਹੈ ਉਸ ਅਮਰ ਸ਼ਹੀਦ ਦੇ ਵਿੱਚ। ਇਸ ਲਈ ਤੁਸੀਂ ਵੀ ਆਪਣਾ ਵਿਸ਼ਵਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਉੱਪਰ ਬਣਾ ਕੇ ਰੱਖਣਾ ਜੀ, ਕਿਉਂਕਿ ਉਹ ਐਦਾਂ ਹੀ ਸਾਰਿਆਂ ਦੇ ਪੁੱਠੇ ਲੇਖ ਸਿੱਧੇ ਕਰ ਦਿੰਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।